ਪੰਜ ਮੈਂਬਰੀ ਕਮੇਟੀ ਨੇ ਇੱਕ ਗੁਪਤ ਬੈਠਕ ਕੀਤੀ।
ਹੂੰ ਹੂੰ।
ਪਹਿਲਾਂ ਤਾਂ ਗੁਪਤ ਬੈਠਕ 'ਚ ਆਪਣੇ ਆਪਣੇ ਕਿੱਸੇ ਛੋਏ, ਕਹਿੰਦੇ ਕਿ ਮੇਰੇ ਤੱਕ ਕਿਹਨੇ ਪਹੁੰਚ ਕੀਤੀ ਸੀ, ਕਿਵੇਂ ਕੀਤੀ ਸੀ। ਹੁਣ ਮੰਨਿਆ ਜਾ ਰਿਹਾ ਕਿ ਪੰਜਾਂ ਨੇ ਇੱਕ ਦੂਏ ਮੂਹਰੇ ਸੱਚ ਰੱਖਿਆ।
ਹੂੰ ਹੂੰ।
ਤੇ ਉਹ ਤੋਂ ਬਾਅਦ ਕਹਿੰਦੇ ਇਸ ਗੁਪਤ ਬੈਠਕ 'ਚ ਉਹਨਾਂ ਨੇ ਪੰਜਾਂ ਨੇ ਆਪਸ ਵਿੱਚ ਗੁਪਤ ਸਮਝੌਤਾ ਕਰ ਲਿਆ।
ਹੂੰ।
ਤੇ ਗੁਪਤ ਸਮਝੌਤੇ 'ਚ ਇਹ ਤੈਅ ਕੀਤਾ ਕਿ ਹੁਣ ਕੋਈ ਬੁਲਾਵੇ ਕੋਈ ਆਵੇ, ਸਾਡਾ ਕਿਸੇ ਨਾਲ ਕੋਈ ਸਮਝੌਤਾ ਨਹੀਂ, ਅਸੀਂ ਤਾਂ ਅਕਾਲੀ ਦਲ ਦੀ ਮੁੜ ਸੁਰਜੀਤੀ ਲਈ ਮੈਂਬਰਸ਼ਿਪ ਕਰਕੇ ਦੇਣੀ ਹੈ।
ਹੂੰ ਹੂੰ।
ਸਾਡੇ ਲਈ ਅਹੁਦਿਆਂ ਦੀ ਲੜਾਈ ਨਹੀਂ ਹੈ, ਅਸੀਂ ਅਕਾਲ ਤਖਤ ਸਾਹਿਬ ਵੱਲੋਂ ਲਾਏ ਹੁਕਮ ਦੀ ਡਿਊਟੀ ਬਜਾ ਰਹੇ ਹਾਂ, ਉਹ ਡਿਊਟੀ ਅਸੀਂ ਪੂਰੀ ਕਰਨੀ ਹੈ। ਉਹ ਤੋਂ ਬਾਅਦ ਡੈਲੀਗੇਟ ਚੁਣੇ ਜਾਣ ਤੇ ਉਹ ਆਪਣੇ ਆਪ ਤੈਅ ਕਰਨ ਕਿਹਨੂੰ ਪ੍ਰਧਾਨ ਬਣਾਉਣਾ, ਕਿਉਂਕਿ ਉਧਰੋਂ ਜਿਹੜੇ ਸੁਨੇਹੇ ਆ ਰਹੇ ਨੇ ਉਹ ਇਹੀ ਆ ਰਹੇ ਨੇ ਕਿ ਜਥੇਦਾਰ ਚਾਹੀਦਾ ਜਥੇਦਾਰ ਵਾਪਸ ਲੈ ਲਓ, ਸਾਡੀ ਪੱਚੀ ਲੱਖ ਵਾਲੀ ਭਰਤੀ ਵਾਲੀਆਂ ਪਰਚੀਆਂ ਲੈਣੀਆਂ ਉਹ ਲੈ ਲਓ, ਆਪਣੇ ਵਾਲੀ ਨੂੰ ਮਾਨਤਾ ਦੇਣੀ ਆ ਉਹ ਦੇ ਲਓ, ਹੈ ਨਾ, ਜੋ ਕਰਨਾ ਕਰ ਲਓ, ਬਸ ਪ੍ਰਧਾਨ ਸੁਖਬੀਰ ਬਾਦਲ ਨੂੰ ਮੰਨ ਲਓ, ਜਿਹੜਾ ਅਜੇ ਪ੍ਰਧਾਨ ਹੈ ਹੀ ਨਹੀਂ।
ਹੂੰ। ਹੂੰ।
ਸੋ ਇਹ ਸਾਰੀ ਪ੍ਰਕਿਰਿਆ 'ਚ ਕਹਿੰਦੇ ਪੰਜ ਮੈਂਬਰੀ ਕਮੇਟੀ ਨੇ ਗੁਪਤ ਤੌਰ ਤੇ ਫੈਸਲਾ ਕਰ ਲਿਆ, ਹੋ ਸਕਦਾ ਉਹਨੂੰ ਜਨਤਕ ਵੀ ਕਰ ਦੇਣ ਆਉਂਦੇ ਦਿਨਾਂ 'ਚ, ਕਿ ਅਸੀਂ ਕਿਸੇ ਦੌੜ 'ਚ ਨਹੀਂ, ਕਿਸੇ ਸਮਝੌਤੇ 'ਚ ਨਹੀਂ, ਕਿਸੇ ਪ੍ਰਕਿਰਿਆ 'ਚ ਨਹੀਂ, ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਵਾਲਾ ਕਾਰਜ ਪੂਰਾ ਕਰਨਾ, ਉਹ ਤੋਂ ਬਾਅਦ ਕੌਮ ਦੇਖੇ ਤੇ ਚੁਣੇ ਹੋਏ ਨੁਮਾਇੰਦੇ ਦੇਖਣ।